ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਪੰਜਾਬ ਵਿੱਚ ਤਾਂ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ, ਉਹ ਸਿੱਖ ਸਿਆਸਤ ਦੇ ਮਿਆਰ ਨੂੰ ਆਏ ਦਿਨ ਹੇਠਲੇ ਪੱਧਰ ਤੇ ਲਿਜਾ ਹੀ ਰਹੇ ਹਨ, ਪਰ ਉਧਰ ਜੇ ਆਪਾਂ ਦੁਨੀਆ ਦੇ ਵਿੱਚ ਨਜ਼ਰ ਮਾਰੀਏ ਤਾਂ ਦੁਨੀਆ ਭਰ ਵਿੱਚ ਬੈਠੇ ਜਿਹੜੇ ਬਾਕੀ ਸਿੱਖ ਨੇ, ਉਹ ਵੀ ਕੋਈ ਵੱਖਰੀ ਜਾਂ ਨਿਆਰੀ ਮਿਸਾਲ ਨਹੀਂ ਪੇਸ਼ ਕਰ ਰਹੇ। ਕਦੇ ਸਮਾਂ ਹੁੰਦਾ ਸੀ ਕਿ ਸਿੱਖ ਚਿਹਰਿਆਂ ਦਾ ਜ਼ਿਕਰ ਜਿਹੜਾ ਹੈ, ਉਹ ਵਿਦੇਸ਼ਾਂ ਵਿੱਚ ਆਪਣੀ ਮਿਹਨਤ ਨਾਲ ਬਣਾਏ ਗਏ ਨਾਮ ਕਰਕੇ ਹੁੰਦਾ ਸੀ। ਹੱਡ ਭੰਨਵੀਂ ਮਿਹਨਤ ਅਤੇ ਆਪਣੇ ਸਿਦਕ ਨਾਲ ਜਦੋਂ ਕੋਈ ਸਿੱਖ ਸ਼ਖਸੀਅਤ ਵੱਡੇ ਮੁਕਾਮ ਤੇ ਪਹੁੰਚਦੀ ਸੀ, ਤਾਂ ਪਿੱਛੇ ਪੰਜਾਬ ਦੇ ਵਿੱਚ ਕਈ ਬੱਚਿਆਂ ਦੇ ਲਈ, ਕਈ ਨੌਜਵਾਨਾਂ ਦੇ ਲਈ ਉਹ ਪ੍ਰੇਰਣਾ ਦੇ ਸਰੋਤ ਵਜੋਂ ਕੰਮ ਕਰਦੀ ਸੀ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਹੋਵੇ, ਅਸਟਰੇਲੀਆ, ਇੰਗਲੈਂਡ ਜਾਂ ਅਮਰੀਕਾ ਹੋਵੇ, ਸੁਰਖੀਆਂ ਵਿੱਚ ਜੋ ਵੀ ਸਿੱਖ ਸ਼ਖਸੀਅਤਾਂ ਰਹਿ ਰਹੀਆਂ ਹਨ, ਉਹਨਾਂ ਦੇ ਕਾਰਨ ਜਿਹੜੇ ਨੇ, ਉਹ ਕੋਈ ਫਖਰ ਨਾਲ ਸਿਰ ਉੱਚਾ ਕਰਨ ਵਾਲੇ ਨਹੀਂ ਹਨ। ਕੋਈ ਅਜਿਹੀਆਂ ਪ੍ਰਾਪਤੀਆਂ ਨਹੀਂ ਹਨ ਜਿਨ੍ਹਾਂ ਨੂੰ ਕਿਸੇ ਨੌਜਵਾਨ ਨੂੰ ਮਿਸਾਲ ਦੇ ਤੌਰ ਤੇ ਪੇਸ਼ ਕੀਤਾ ਜਾ ਸਕੇ, ਬਲਕਿ ਅਜਿਹੀਆਂ ਜ਼ਰੂਰ ਨੇ ਜਿਨ੍ਹਾਂ ਨਾਲ ਸਾਡੇ ਮੁਲਕ ਦੇ ਰਿਸ਼ਤੇ ਉਹਨਾਂ ਦੇਸ਼ਾਂ ਨਾਲ ਖਰਾਬ ਜ਼ਰੂਰ ਹੋਏ ਹਨ ਅਤੇ ਆਮ ਪੰਜਾਬੀ ਨੌਜਵਾਨ ਲਈ ਇਹਨਾਂ ਦੇਸ਼ਾਂ ਦੇ ਵਿੱਚ ਮੁਸ਼ਕਲਾਂ ਜ਼ਰੂਰ ਖੜ੍ਹੀਆਂ ਕੀਤੀਆਂ ਗਈਆਂ ਨੇ। ਜਿਵੇਂ ਪਹਿਲਾਂ ਵੀ ਹੁੰਦਾ ਆਇਆ ਹੈ, ਸਭ ਤੋਂ ਸੌਖਾ ਤਰੀਕਾ ਹੈ ਕਿ ਇਸ ਸਭ ਨੂੰ ਇੱਕ ਸਾਜ਼ਿਸ਼ ਕਰਾਰ ਦੇ ਕੇ ਆਪਣਾ ਖਹਿੜਾ ਛੁਡਾ ਲੈਣ ਦਾ। ਸਾਡਾ ਕੋਈ ਕਸੂਰ ਨਹੀਂ ਹੈ ਜੀ, ਪਰ ਏਜੰਸੀਆਂ ਇਹ ਸਭ ਕੁਝ ਕਰਾ ਰਹੀਆਂ ਨੇ। ਸਾਡੇ ਅਕਸ ਨੂੰ ਢਾਹ ਲਾਉਣ ਦੇ ਲਈ ਇਹ ਸਾਰਾ ਕੁਝ ਹੋ ਰਿਹਾ ਹੈ, ਪਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਕਸਰ ਇਹੀ ਸੁਣਨ ਨੂੰ ਮਿਲਦਾ ਹੈ, ਕੋਈ ਵੀ ਦਲੀਲ ਜਿਹੜੀ ਦਿੱਤੀ ਜਾਂਦੀ ਹੈ, ਇਸ ਤੋਂ ਅੱਗੇ ਪਿੱਛੇ ਨਹੀਂ ਹੁੰਦੀ। ਸਿਰਫ ਔਰ ਸਿਰਫ ਸਾਜ਼ਿਸ਼ ਕਰਨ ਦਾ ਦੋਸ਼ ਲਗਾ ਦਿੱਤਾ ਜਾਂਦਾ ਹੈ, ਆਪਣੀ ਜ਼ਿੰਮੇਵਾਰੀ ਤੋਂ ਭੱਜ ਲਿਆ ਜਾਂਦਾ ਹੈ। ਇਹੀ ਹੁਣ ਤੱਕ ਹੁੰਦਾ ਆਇਆ ਹੈ, ਇਹੀ ਅਸੀਂ ਹੁਣ ਵੀ ਹੁੰਦਾ ਹੋਇਆ ਹੀ ਦੇਖ ਰਹੇ ਹਾਂ। ਅੱਜ ਦੇ ਅਖਬਾਰਾਂ ਵਿੱਚ ਛਪੀਆਂ ਕੁਝ ਖਬਰਾਂ ਦੇ ਹਵਾਲੇ ਤੋਂ ਇਸ ਸਥਿਤੀ ਨੂੰ ਸਮਝਣ ਦਾ ਕੋਸ਼ਿਸ਼ ਕਰਦੇ ਹਾਂ ਕਿ ਸਿੱਖ ਅਕਸ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ ਹੈ। ਜਦੋਂ ਅਸੀਂ ਕੌਮਾਂਤਰੀ ਪੱਧਰ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਗਲੋਬਲ ਵਿਸ਼ਿਆਂ ਦੀ ਗੱਲ ਕਰਦੇ ਹਾਂ, ਦੁਨੀਆ ਭਰ ਦੇ ਵਿੱਚ ਫੈਲਿਆ ਹੋਇਆ ਜਿਹੜਾ ਸਿੱਖ ਸਮਾਜ ਹੈ, ਉਸ ਦਾ ਅਕਸ ਦੁਨੀਆ ਨੂੰ ਕਿਵੇਂ ਦਾ ਦੇਖਣ ਨੂੰ ਮਿਲ ਰਿਹਾ ਹੈ, ਦੁਨੀਆ ਕਿਸ ਤਰ੍ਹਾਂ ਮਹਿਸੂਸ ਕਰ ਰਹੀ ਹੈ। ਅੱਜ ਦੀਆਂ ਕੁਝ ਸੁਰਖੀਆਂ ਨੇ, ਹੈਡਲਾਈਨਸ ਨੇ, ਉਹਨਾਂ ਦਾ ਹਵਾਲਾ ਦੇ ਕੇ ਉਹਨਾਂ ਦੀ ਮਿਸਾਲ ਵਜੋਂ ਇਹ ਪਿਛਲੇ 3, 4, 5 ਸਾਲ ਦਾ ਜੋ ਵੀ ਘਟਨਾਕ੍ਰਮ ਹੋਇਆ ਹੈ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਨਾਲ ਸਾਂਝ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਪਹਿਲਾਂ ਗੱਲ ਕਰਦੇ ਹਾਂ ਜੀ ਨਿੱਜਰ ਕਤਲਕਾਂਡ ਦੀ। ਪਿਛਲੇ 1.5 ਸਾਲ ਤੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਲਗਾਤਾਰ ਸੁਰਖੀਆਂ ਵਿੱਚ ਹੈ ਅਤੇ ਇਸ ਦੇ ਉੱਪਰ ਹੋ ਰਹੀ ਸਿਆਸਤ, ਇਸ ਦੇ ਬੜੇ ਹੀ ਗੰਭੀਰ ਸਿੱਟੇ ਨਿਕਲੇ ਹਨ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੂਨ 2023 ਵਿੱਚ ਹੋਏ ਇਸ ਕਤਲ ਲਈ ਉੱਥੋਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਤੰਬਰ 2023 ਵਿੱਚ ਇਹ ਇਲਜ਼ਾਮ ਲਗਾਏ ਸਨ ਕਿ ਭਾਰਤ ਸਰਕਾਰ ਦੇ ਏਜੰਟ ਇਸ ਹੱਤਿਆ ਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹਨ। ਇਹ ਵੀ ਕਿਹਾ ਗਿਆ ਸੀ ਕਿ ਪੁਖਤਾ ਜਾਣਕਾਰੀ ਤੇ ਸਬੂਤ ਹਨ, ਪਰ ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ ਗਿਆ ਸੀ, ਸਿਰਫ ਤੇ ਸਿਰਫ ਉਹਨਾਂ ਦੇ ਬਿਆਨ ਆਏ ਸੀ। ਦੋਵੇਂ ਦੇਸ਼ਾਂ ਦੇ ਵਿੱਚ ਰਿਸ਼ਤੇ ਕਾਫੀ ਹੇਠਲੇ ਪੱਧਰ ਤੇ ਪਹੁੰਚ ਗਏ ਸਨ। ਡਿਪਲੋਮੈਟ ਕੱਢੇ ਗਏ, ਇੱਕ ਦੂਜੇ ਦੇਸ਼ ਦੇ ਡਿਪਲੋਮੈਟਾਂ ਨੂੰ ਕੱਢ ਦਿੱਤਾ ਗਿਆ, ਵੀਜ਼ਾ ਲੱਗਣੇ ਬੰਦ ਹੋ ਗਏ। ਪੰਜਾਬ ਤੋਂ ਕੈਨੇਡਾ ਜਾ ਰਹੇ ਜਿਹੜੇ ਪੰਜਾਬੀ ਵਿਦਿਆਰਥੀ ਸੀ, ਉਹਨਾਂ ਤੇ ਇਸ ਦਾ ਬਹੁਤ ਮਾੜਾ ਅਸਰ ਪਿਆ, ਬੁਰਾ ਪ੍ਰਭਾਵ ਪਿਆ ਤੇ ਆਖਿਰ ਦਾਅ ਉਲਟਾ ਪੈਣ ਤੋਂ ਬਾਅਦ ਟਰੂਡੋ ਵੱਲੋਂ ਆਖਿਰ ਅਸਤੀਫਾ ਦੇ ਦਿੱਤਾ ਗਿਆ। ਉਹ ਆਪਣੇ ਪਦ ਤੋਂ ਉਹਨਾਂ ਨੂੰ ਲਾਂਭੇ ਹੋਣਾ ਪਿਆ, ਕਿਉਂਕਿ ਉਹਨਾਂ ਦੀ ਜਿਹੜੀ ਪਪੂਲੈਰਿਟੀ ਸੀ, ਲੋਕਪ੍ਰਿਯਤਾ ਸੀ, ਉਹ ਕਾਫੀ ਹੇਠਲੇ ਪੱਧਰ ਤੇ ਗਿਰ ਗਈ ਸੀ। ਜਿਹੜਾ ਦਾਅ ਉਹਨਾਂ ਨੇ ਪੰਜਾਬੀਆਂ ਦੀਆਂ ਵੋਟਾਂ ਲੈਣ ਦੇ ਲਈ ਵਰਤਿਆ ਗਿਆ ਸੀ, ਉਹਨਾਂ ਨੂੰ ਲੱਗਿਆ ਸੀ ਕਿ ਜਿਹੜਾ ਕੈਨੇਡਾ ਦੇ ਵਿੱਚ ਭਾਈਚਾਰਾ, ਸਿੱਖ ਭਾਈਚਾਰਾ ਬੈਠਾ ਹੈ, ਉਹ ਭਾਰਤ ਸਰਕਾਰ ਦੇ ਉਲਟ ਹੈ ਤੇ ਉਹਨਾਂ ਨੂੰ ਜੇ ਉਹ ਭਾਰਤ ਸਰਕਾਰ ਤੇ ਇਲਜ਼ਾਮ ਲਾਉਂਦੇ ਨੇ ਤੇ ਇਸ ਦਾ ਲਾਭ ਮਿਲੇਗਾ। ਅਜਿਹਾ ਹੁੰਦਾ ਦਿਖਾਈ ਨਹੀਂ ਦਿੱਤਾ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਹੁਣ ਕੈਨੇਡਾ ਦੇ ਇੱਕ ਕਮਿਸ਼ਨ ਦੀ ਇੱਕ ਰਿਪੋਰਟ ਆਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਕਿਸੇ ਬਾਹਰਲੇ ਦੇਸ਼ ਦਾ ਇਸ ਕਤਲ ਨਾਲ ਸੰਬੰਧ ਹੋਣ ਦਾ ਕੋਈ ਵੀ ਸਬੂਤ ਨਹੀਂ ਹੈ। ਇਹ ਉੱਥੋਂ ਦਾ ਹੀ ਬਣਾਇਆ ਹੋਇਆ ਇੱਕ ਕਮਿਸ਼ਨ ਸੀ ਕੈਨੇਡਾ ਸਰਕਾਰ ਦਾ ਹੀ, ਉਸ ਕਮਿਸ਼ਨ ਦੀ ਰਿਪੋਰਟ ਹੈ। ਇਸ ਤੋਂ ਪਹਿਲਾਂ ਚਾਰ ਭਾਰਤੀ ਮੂਲ ਦੇ ਵਿਦਿਆਰਥੀਆਂ ਨੂੰ ਫੜਿਆ ਗਿਆ ਸੀ, ਲੇਕਿਨ ਉਹਨਾਂ ਦਾ ਹਜੇ ਤੱਕ ਮੁਕੱਦਮਾ ਉਹਨਾਂ ਤੇ ਨਹੀਂ ਚਲਾਇਆ ਗਿਆ ਹੈ। ਇਹ ਵੀ ਖਬਰਾਂ ਆਈਆਂ ਕਿ ਕੈਨੇਡਾ ਦੀ ਸੁਪਰੀਮ ਕੋਰਟ ਨੇ ਉਹਨਾਂ ਚਾਰਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਬਾਅਦ ਵਿੱਚ ਇਸ ਖਬਰ ਦਾ ਖੰਡਨ ਵੀ ਕੀਤਾ ਗਿਆ, ਲੇਕਿਨ ਹਜੇ ਵੀ ਸਥਿਤੀ ਕੁਝ ਸਾਫ਼ ਨਹੀਂ ਹੈ। ਕਿਸੇ ਨੂੰ ਵੀ ਇਸ ਕਤਲ ਦੇ ਲਈ ਦੋਸ਼ੀ ਸਾਬਤ ਨਹੀਂ ਕੀਤਾ ਗਿਆ ਹਜੇ ਤੱਕ। ਹੁਣ ਇਹ ਕਮਿਸ਼ਨ ਨੇ ਇਹ ਕਿਹਾ ਹੈ ਕਿ ਕਿਸੇ ਵੀ ਬਾਹਰਲੇ ਦੇਸ਼ ਦਾ ਇਸ ਕਤਲ ਦੇ ਨਾਲ ਕੋਈ ਸੰਬੰਧ ਹੋਣ ਦਾ ਸਬੂਤ ਨਹੀਂ ਹੈ। ਇਸ ਰਿਪੋਰਟ ਦਾ ਨਾਮ ਹੈ Public Inquiry into Foreign Interference in Federal Electoral Processes and Democratic Institutions। Canada ਸਰਕਾਰ ਦੇ ਜਿਹੜੇ ਅਦਾਰੇ ਨੇ, ਲੋਕਤੰਤਰਿਕ ਅਦਾਰੇ, ਤੇ ਉਹਨਾਂ ਦਾ ਜਿਹੜਾ ਫੈਡਰਲ ਇਲੈਕਸ਼ਨ ਦਾ ਢਾਂਚਾ ਹੈ, ਉਸ ਦੇ ਵਿੱਚ ਛੇੜਛਾੜ ਹੋਈ ਹੈ ਜਾਂ ਬਾਹਰੋਂ ਕੋਈ ਦਖਲ ਦਿੱਤਾ ਗਿਆ ਹੈ, ਉਸ ਬਾਰੇ ਇਹ ਰਿਪੋਰਟ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੈ।
ਇਸ ਦੇ ਵਿੱਚ ਜਿਹੜੇ ਕਮਿਸ਼ਨਰ ਨੇ ਮੈਰੀ ਹੋਜ਼ੇ ਹਿਊਗ ਨੇ ਕਿਹਾ ਹੈ ਕਿ ਗਲਤ ਜਾਣਕਾਰੀ ਦੀ ਵਰਤੋਂ ਰਾਜ ਦੇ ਹਿੱਤਾਂ ਦੇ ਉਲਟ ਚੱਲਣ ਵਾਲੇ ਫੈਸਲਿਆਂ ਨੂੰ ਸਜ਼ਾ ਦੇਣ ਦੇ ਲਈ ਬਦਲੇ ਦੀ ਰਣਨੀਤੀ ਵਜੋਂ ਵਰਤੋਂ ਕੀਤੀ ਗਈ ਹੈ। 123 ਪੰਨਿਆਂ ਦੀ ਇਸ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਅਜਿਹਾ ਹੋ ਸਕਦਾ ਹੈ ਕਿ ਨਿੱਜਰ ਕਤਲਕਾਂਡ ਵਿੱਚ ਪ੍ਰਧਾਨ ਮੰਤਰੀ ਟਰੂਡੋ ਵੱਲੋਂ ਲਾਏ ਗਏ ਇਲਜ਼ਾਮ, ਜਿਸ ਦਾ ਕਿਸੇ ਬਾਹਰੀ ਦੇਸ਼ ਨਾਲ ਸੰਬੰਧਿਤ ਹੋਣ ਦਾ ਸਬੂਤ ਨਹੀਂ ਮਿਲਿਆ, ਇਸ ਤੋਂ ਬਾਅਦ ਭਾਰਤ ਵੱਲੋਂ ਇਹ ਗਲਤ ਜਾਣਕਾਰੀ ਫੈਲਾਈ ਗਈ ਹੋਵੇ। ਇਹ ਇਸ ਰਿਪੋਰਟ ਵਿੱਚ ਕਿਹਾ ਗਿਆ ਕਿਉਂਕਿ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਇਹ ਇਲਜ਼ਾਮ ਲਾਏ ਸੀ ਜਿਨ੍ਹਾਂ ਦਾ ਕੋਈ ਸਬੂਤ ਨਹੀਂ ਮਿਲਿਆ। ਹੋ ਸਕਦਾ ਹੈ ਕਿ ਭਾਰਤ ਸਰਕਾਰ ਨੇ ਉਸ ਨੂੰ ਰਿਟੈਲੀਏਸ਼ਨ ਕੀਤੀ ਹੋਵੇ, ਉਸ ਦਾ ਜਵਾਬ ਦੇਣ ਲਈ, ਉਸ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਕੁਝ ਇਸ ਤਰ੍ਹਾਂ ਦੀ ਗਲਤ ਇਨਫੋਰਮੇਸ਼ਨ ਫੈਲਾਈ ਗਈ ਹੋਵੇ ਜਿਸ ਨਾਲ ਟਰੂਡੋ ਦੀ ਪਾਰਟੀ ਨੂੰ ਨੁਕਸਾਨ ਹੋਇਆ ਹੋਵੇ। ਇਹ ਖਦਸ਼ਾ ਜਤਾਇਆ ਗਿਆ ਹੈ ਕਿਉਂਕਿ ਅੱਜ ਕੱਲ੍ਹ ਮਿਸ ਇਨਫੋਰਮੇਸ਼ਨ ਦਾ ਦੌਰ ਹੈ। ਜਿਹੜੀ ਵੀ ਪੋਲੀਟੀਕਲ ਲੜਾਈ ਹੈ, ਜੋ ਵੀ ਰਾਜਨੀਤੀ ਦੀ ਇਹ ਖੇਡ ਨੇ, ਉਹ ਸੋਸ਼ਲ ਮੀਡੀਆ ਤੇ ਇਹਨਾਂ ਪਲੇਟਫਾਰਮਸ ਤੇ ਬਹੁਤ ਜ਼ਿਆਦਾ ਖੇਡੇ ਜਾ ਰਹੇ ਨੇ। ਚੋਣਾਂ ਲੜਨ ਦਾ ਢੰਗ ਤਰੀਕਾ ਬਦਲ ਗਿਆ ਹੈ। ਲਗਭਗ ਹਰ ਦੇਸ਼ ਦੇ ਵਿੱਚ ਇਹ ਇਲਜ਼ਾਮ ਲੱਗਦੇ ਨੇ ਕਿ ਬਾਹਰਲੀ ਤਾਕਤਾਂ ਉਹਨਾਂ ਦੇਸ਼ਾਂ ਦੀ ਸਟੇਬਿਲਿਟੀ ਨੂੰ ਖਤਰਾ ਪਹੁੰਚਾਉਣ ਲਈ, ਉੱਥੇ ਦੀ ਸਥਿਤੀ ਨੂੰ ਡਾਵਾਂਡੋਲ ਕਰਨ ਦੇ ਲਈ ਇਹ ਚਾਹੁੰਦੀਆਂ ਨੇ ਕਿ ਸਾਡੀ ਪਾਰਟੀ ਜਾਂ ਕੋਈ ਇਹੋ ਜਿਹੀ ਧਿਰ ਜਿੱਤੇ ਜਿਹਦਾ ਫਾਇਦਾ ਉਹਨਾਂ ਦੇਸ਼ਾਂ ਨੂੰ ਹੋਵੇ। ਇਸ ਕਰਕੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਨੂੰ ਜਿਹੜਾ ਹੈ ਪੇਸ਼ ਕੀਤਾ ਜਾਂਦਾ ਹੈ, ਇਹਨਾਂ ਹਰਕਤਾਂ ਤੇ ਜਿਹੜਾ ਹੈ ਵਰਤਿਆ ਜਾਂਦਾ ਹੈ, ਇਹ ਜਿਹੇ ਹੱਥਕੰਡੇ ਅਪਣਾਏ ਜਾਂਦੇ ਨੇ, ਚਾਹੇ ਅਮਰੀਕਾ ਹੋਵੇ, ਚਾਹੇ ਕੋਈ ਵੀ ਹੋਰ ਦੇਸ਼ ਹੋਣ। ਭਾਰਤ ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀ, ਉਦੋਂ ਵੀ ਚੀਨ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉੱਥੋਂ, ਰਸ਼ੀਆ ਦੇ ਉੱਤੇ ਇਲਜ਼ਾਮ ਲੱਗਦੇ ਨੇ ਬਾਰ-ਬਾਰ ਕਿ ਉਹ ਦਖਲ ਦੇਣ ਦੀ ਕੋਸ਼ਿਸ਼ ਕਰਦਾ ਹੈ। ਇਸ ਵਾਰ ਇਲਜ਼ਾਮ ਭਾਰਤ ਤੇ ਲੱਗੇ ਨੇ ਕਿ ਚੀਨ ਤੋਂ ਬਾਅਦ ਭਾਰਤ ਨੇ ਸ਼ਾਇਦ ਇਹ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਜਸਟਿਨ ਟਰੂਡੋ ਨੇ ਉਹਨਾਂ ਤੇ ਇਹ ਬੇਬੁਨਿਆਦ ਇਲਜ਼ਾਮ ਲਗਾਏ ਸੀ। ਇਸ ਦਾ ਬਦਲਾ ਲੈਣ ਲਈ ਜਾਂ ਉਸ ਦਾ ਰਿਟੈਲੀਏਸ਼ਨ ਦੇ ਵਿੱਚ ਭਾਰਤ ਸਰਕਾਰ ਵੱਲੋਂ ਅਜਿਹਾ ਕੀਤਾ ਗਿਆ ਹੋਵੇ, ਇਹ ਉਸ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ। ਲੇਕਿਨ ਭਾਰਤ ਸਰਕਾਰ ਵੱਲੋਂ ਚੋਣਾਂ ਵਿੱਚ ਦਖਲ ਦੇਣ ਦੀ ਰਿਪੋਰਟ ਨੂੰ ਸਿਰੇ ਤੋਂ ਖਾਰਿਜ ਕਰਦਿਆਂ ਕੈਨੇਡਾ ਉੱਪਰ ਭਾਰਤ ਦੇ ਅੰਦਰੂਨੀ ਮਾਮਲਿਆਂ ਵਿੱਚ ਲਗਾਤਾਰ ਦਖਲ ਦੇਣ ਦਾ ਜਿਹੜਾ ਹੈ ਦੋਸ਼ ਉਹ ਲਗਾਇਆ ਗਿਆ ਹੈ। ਪਿੱਛੇ ਜਿਹੇ ਪ੍ਰੋ ਖਾਲਿਸਤਾਨੀ ਫੈਕਸ਼ਨ ਜਿਹੜਾ ਕਿਹਾ ਜਾਂਦਾ ਹੈ ਤੇ ਉੱਥੋਂ ਦੇ ਹਿੰਦੂ ਮਹਾਸਭਾ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਟਕਰਾਅ ਦੀਆਂ ਵੀ ਕਾਫੀ ਘਟਨਾਵਾਂ ਹੋਈਆਂ। ਮੰਦਰਾਂ ਉੱਤੇ ਹਮਲਾ ਦੇਣ ਦੀ ਰਿਪੋਰਟ ਆਈ।
ਤੇ ਬਾਰ-ਬਾਰ ਜਦੋਂ ਵੀ ਇਹ ਇਕੱਠ ਹੁੰਦਾ ਸੀ, ਉੱਥੇ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਸੀ ਜਾਂ ਖਾਲਿਸਤਾਨ ਦੇ ਝੰਡਿਆਂ ਨੂੰ ਵੀ ਉਸ 'ਚ ਸ਼ਾਮਲ ਕੀਤਾ ਜਾਂਦਾ ਸੀ ਤੇ ਇਹ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਇਹ ਸਾਰੇ ਖਾਲਿਸਤਾਨ ਸਮਰਥਕ ਨੇ, ਇਹ ਭਾਰਤ ਦਾ ਵਿਰੋਧ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੀਆਂ ਹਿੰਦੂ ਰਾਸ਼ਟਰ ਦੇ ਨਾਮ ਦੇ ਉੱਤੇ ਸੰਗਠਨ ਬਣੇ ਹੋਏ ਨੇ, ਉਹਨਾਂ ਦਾ ਤੇ ਇਹਨਾਂ ਦਾ ਆਪਸੀ ਵਿਰੋਧ ਹੈ। ਅਜਿਹੀਆਂ ਕਾਫੀ ਘਟਨਾਵਾਂ ਹੋਈਆਂ, ਉਸ ਤੋਂ ਬਾਅਦ ਕਾਫੀ ਸਖਤੀ ਵੀ ਵਰਤੀ ਗਈ, ਲੇਕਿਨ ਇਸ ਸਾਰੇ ਸਿਆਸੀ ਖੇਡ ਦੇ ਵਿੱਚ ਜੋ ਢਾਹ ਲੱਗੀ ਹੈ, ਉਹ ਸਭ ਤੋਂ ਵੱਧ ਸਿੱਖਾਂ ਦੇ ਅਕਸ ਨੂੰ ਲੱਗੀ ਹੈ। ਉੱਥੇ ਉਹਨਾਂ ਨੂੰ ਖਰੂਦੀ ਦੇ ਤੌਰ ਤੇ ਦਿਖਾਇਆ ਗਿਆ ਹੈ, ਜਿਹੜੇ ਕਿ ਵਾਇਲੈਂਸ ਜਾਂ ਹਿੰਸਾ ਦੇ ਵਿੱਚ ਸ਼ਾਮਿਲ ਹੁੰਦੇ ਨੇ, ਜਿਸ ਦਾ ਬਹੁਤ ਮਾੜਾ ਅਸਰ ਉੱਥੇ ਬੈਠੇ ਜਿਹੜੇ ਪੰਜਾਬੀ ਸਟੂਡੈਂਟਸ ਨੇ ਉਹਨਾਂ ਉੱਪਰ ਹੋਇਆ ਹੈ। ਹਰ ਰੋਜ਼ ਲਗਾਤਾਰ ਇਹ ਗੱਲਾਂ ਹੁੰਦੀਆਂ ਨੇ ਕਿ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ, ਵਾਪਸ ਪੰਜਾਬ ਭੇਜਿਆ ਜਾਵੇਗਾ ਜਲਦ ਹੀ। ਇਹ ਸਾਰਾ ਕੁਝ ਹੋਣ ਦੀਆਂ ਵੀ ਖਬਰਾਂ ਬਾਰ-ਬਾਰ ਆ ਰਹੀਆਂ। ਖੈਰ, ਕੈਨੇਡਾ ਤੋਂ ਅੱਗੇ ਚੱਲਦੇ ਹਾਂ, ਇੰਗਲੈਂਡ ਦੀ ਗੱਲ ਕਰਦੇ ਹਾਂ, ਯੂਕੇ ਦੀ ਗੱਲ ਕਰਦੇ ਹਾਂ। ਇੰਗਲੈਂਡ ਸਰਕਾਰ ਦੀ ਇੱਕ ਐਕਸਟ੍ਰੀਮਿਜ਼ਮ ਰਿਵਿਊ, ਕੱਟੜਪੰਥੀਆਂ ਦੀ ਸਮੀਖਿਆ ਦੀ ਇੱਕ ਰਿਪੋਰਟ ਆਈ ਹੈ, ਜਿਹੜੀ ਲੀਕ ਕੀਤੀ ਗਈ ਹੈ ਜਾਂ ਲੀਕ ਹੋਈ ਹੈ। ਉਸ ਰਿਪੋਰਟ ਦੇ ਵਿੱਚ ਹਿੰਦੂ ਰਾਸ਼ਟਰ ਕੱਟੜਪੰਥੀ ਤੇ ਖਾਲਿਸਤਾਨੀ ਸਮਰਥਕ ਕੱਟੜਪੰਥੀ, ਇਹਨਾਂ ਦੋਵਾਂ ਨੂੰ ਇੱਕ ਖਤਰਾ ਦੱਸਿਆ ਗਿਆ ਹੈ, ਜਿਸ ਨੂੰ ਸਮਝਣ ਦੀ ਲੋੜ ਹੈ। ਇਹ ਉਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ। ਰਿਪੋਰਟ ਦੇ ਪੇਜ 17 ਅਤੇ 18 ਵਿੱਚ ਭਾਰਤ ਦੇ ਵਿੱਚ ਜੜ੍ਹਾਂ ਰੱਖਣ ਵਾਲੇ ਇਸ ਕੱਟੜਵਾਦ ਨੂੰ ਸਮਝਣ ਦੀ ਲੋੜ ਹੈ। ਇਹ ਦੋ ਪੇਜ ਇਸ ਪੂਰੀ ਰਿਪੋਰਟ ਦੇ ਸਿਰਫ ਇਹਨਾਂ ਦੋਨਾਂ ਚੀਜ਼ਾਂ ਦੇ ਉੱਪਰ ਹੀ ਸਮਰਪਿਤ ਹਨ, ਭਰੇ ਹੋਏ ਹਨ, ਸਿਰਫ ਹਿੰਦੂ ਤੇ ਸਿੱਖ ਕੱਟੜਪੰਥੀ ਦੀ ਗੱਲ ਕਰ ਰਹੇ ਨੇ। ਇਹ ਲਿਖਿਆ ਗਿਆ ਹੈ ਕਿ ਭਾਵੇਂ ਸਿੱਖਾਂ ਦੇ ਵੱਖਰੇ ਰਾਜ ਖਾਲਿਸਤਾਨ ਦੀ ਮੰਗ ਕਰਨਾ ਕੱਟੜਵਾਦ ਨਹੀਂ ਹੈ, ਪਰ ਇਸ ਦੀ ਪ੍ਰਾਪਤੀ ਦੇ ਲਈ ਹਿੰਸਾ ਦੀ ਵਰਤੋਂ ਕਰਨਾ ਤੇ ਹਿੰਸਾ ਕਰਨ ਲਈ ਕਹਿਣਾ ਜਾਂ ਉਹਦੀ ਵਕਾਲਤ ਕਰਨਾ, ਉਹ ਕੱਟੜਵਾਦ ਦੀ ਸੂਚੀ ਦੇ ਵਿੱਚ ਆਉਂਦਾ ਹੈ। ਕਈ ਘਟਨਾਵਾਂ ਹੋਈਆਂ ਨੇ ਜਦੋਂ ਕਿ ਭਾਰਤੀ ਦੂਤਾਵਾਸਾਂ ਤੇ ਉੱਥੇ ਹਮਲੇ ਕੀਤੇ ਗਏ ਨੇ, ਅੱਗ ਲਾਉਣ ਦੀ ਕੋਸ਼ਿਸ਼ ਵੀ ਹੋਈ ਹੈ ਜਾਂ ਜਿਹੜਾ ਭਾਰਤ ਦਾ ਝੰਡਾ ਹੈ ਉਸ ਨੂੰ ਉਤਾਰ ਕੇ ਉਸ ਨੂੰ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਆਪਸ ਵਿੱਚ ਇਹ ਦੋਏ ਸੰਗਠਨ ਜਿਹੜੇ ਨੇ, ਹਿੰਦੂ ਤੇ ਸਿੱਖ ਐਕਸਟ੍ਰੀਮਿਸਟ ਜਾਂ ਕੱਟੜਪੰਥੀ, ਉਹ ਆਪਸ ਦੇ ਵਿੱਚ ਭਿੜੇ ਨੇ, ਹਮਲੇ ਹੋਏ ਨੇ। ਲੇਕਿਨ ਪਹਿਲੀ ਵਾਰ ਇਹ ਹੋਇਆ ਹੈ ਉੱਥੋਂ ਦੀ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ, ਕਿ ਸਿੱਖ ਤੇ ਹਿੰਦੂ ਕੱਟੜਵਾਦ ਦਾ ਨਾਮ ਇਸ ਰਿਪੋਰਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਮੁਸਲਮਾਨ ਜਾਂ ਮੁਸਲਿਮ ਕੱਟੜਵਾਦ ਦਾ ਜ਼ਿਕਰ ਹਰ ਵਾਰ ਹੁੰਦਾ ਹੈ, ਹਰ ਦੇਸ਼ ਵਿੱਚ ਹੁੰਦਾ ਹੈ, ਲੇਕਿਨ ਪਹਿਲੀ ਵਾਰ ਹਿੰਦੂ ਤੇ ਸਿੱਖ ਕੱਟੜਵਾਦ ਇਸ ਕਿਸੇ ਵਿਦੇਸ਼ ਦੇ ਇਸ ਰਿਪੋਰਟ ਦੇ ਵਿੱਚ, ਖੁਫੀਆ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ ਕਿ ਇਹ ਵੀ ਉਸ ਦੇਸ਼ ਵਾਸਤੇ ਖਤਰਾ ਬਣ ਗਏ ਨੇ। ਇਹਨਾਂ ਨੂੰ ਸਮਝਣ ਤੇ ਇਹਨਾਂ ਨੂੰ ਨਜਿੱਠਣ ਦੀ ਲੋੜ ਹੈ।
ਹੁਣ ਗੱਲ ਅਮਰੀਕਾ ਦੀ ਕਰਦੇ ਹਾਂ। ਅਮਰੀਕਾ ਦੀ ਜੇ ਗੱਲ ਕਰੀਏ ਤਾਂ ਗੁਰਪਤਵੰਤ ਸਿੰਘ ਪੰਨੂ ਦਾ ਨਾਮ ਜਿਹੜਾ ਹੈ ਉਹ ਸਭ ਤੋਂ ਪਹਿਲਾਂ ਸਾਹਮਣੇ ਆਉਂਦਾ ਹੈ। ਕੱਲ੍ਹ ਹੀ ਇਹ ਖਬਰਾਂ ਆਈਆਂ ਨੇ ਕਿ UAPA ਦੇ ਟ੍ਰਿਬਿਊਨਲ ਨੇ ਸਿੱਖਸ ਫਾਰ ਜਸਟਿਸ ਦੇ ਜਿਹੜਾ ਮੁਖੀ ਹੈ, ਇਸ ਦੇ ਪੰਨੂ ਦੀ ਸੰਸਥਾ ਹੈ ਸਿੱਖਸ ਫਾਰ ਜਸਟਿਸ, ਉਸ ਦੇ ਉੱਪਰ ਲੱਗਿਆ ਬੈਨ ਅਗਲੇ 5 ਸਾਲ ਦੇ ਲਈ ਵਧਾ ਦਿੱਤਾ ਗਿਆ ਹੈ। ਪੰਜਾਬ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਹੇਠ 51 ਕੇਸ ਪੰਨੂ ਦੇ ਉੱਪਰ ਦਰਜ ਕੀਤੇ ਹੋਏ ਹਨ। ਉੱਤਰਾਖੰਡ, ਹਰਿਆਣਾ, ਰਾਜਸਥਾਨ, ਗੁਜਰਾਤ, ਅਸਾਮ, ਝਾਰਖੰਡ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਪੁਲਿਸ ਨੇ ਵੀ 41 ਵੱਖ-ਵੱਖ FIRਾਂ ਗੁਰਪਤਵੰਤ ਪੰਨੂ ਦੇ ਖਿਲਾਫ ਦਰਜ ਕੀਤੀਆਂ ਗਈਆਂ ਹਨ। ਸਿੱਖਾਂ ਲਈ ਵੱਖਰੇ ਮੁਲਕ ਦਾ ਰੈਫਰੈਂਡਮ ਕਰਾਉਣ ਦੀ ਕੋਸ਼ਿਸ਼ ਦੇ ਲਈ ਪੰਨੂ ਸੁਰਖੀਆਂ ਦੇ ਵਿੱਚ ਸਭ ਤੋਂ ਪਹਿਲਾਂ ਆਇਆ ਸੀ। ਰੈਫਰੈਂਡਮ ਤਾਂ ਨਹੀਂ ਹੋਇਆ, ਨਾ ਹੀ ਉਹ ਕਾਨੂੰਨੀ ਤੌਰ ਤੇ ਭਾਰਤ ਵਿੱਚ ਹੋ ਸਕਦਾ ਸੀ, ਲੇਕਿਨ ਉਸ ਦਾ ਪ੍ਰੋਪੇਗੈਂਡਾ ਬਹੁਤ ਕੀਤਾ ਗਿਆ। ਉਸ ਦੇ ਲਈ ਸੁਰਖੀਆਂ 'ਚ ਆਉਣ ਤੋਂ ਬਾਅਦ ਪੰਨੂ ਦਾ ਨਾਮ ਵੱਖ-ਵੱਖ ਜਹਾਜ਼ਾਂ ਨੂੰ ਉਡਾਉਣ ਦੇ ਲਈ ਧਮਕੀਆਂ ਦੇਣ ਵਾਸਤੇ, ਸਿਆਸਤਦਾਨਾਂ ਨੂੰ ਮਾਰਨ ਦੀਆਂ ਧਮਕੀਆਂ ਦੇਣ ਦੇ ਲਈ ਇਹ ਸੁਰਖੀਆਂ ਦੇ ਵਿੱਚ ਲਗਾਤਾਰ ਬਣਿਆ ਰਹਿੰਦਾ ਹੈ। ਬੇਰੁਜ਼ਗਾਰ ਨੌਜਵਾਨਾਂ ਨੂੰ ਪੈਸੇ ਦਾ ਇਨਾਮ ਦਾ ਲਾਲਚ ਦੇ ਕੇ ਉਹਨਾਂ ਤੋਂ ਕੰਧਾਂ ਦੇ ਉੱਤੇ ਖਾਲਿਸਤਾਨ ਪੱਖੀ ਨਾਅਰੇ ਲਿਖਵਾਉਣੇ ਹੋਣ ਜਾਂ ਸਰਕਾਰੀ ਇਮਾਰਤਾਂ ਦੇ ਉੱਤੇ ਖਾਲਿਸਤਾਨੀ ਝੰਡੇ ਲਹਿਰਾਉਣੇ ਹੋਣ, ਹਰ ਵਿਵਾਦਿਤ ਘਟਨਾ ਦੇ ਉੱਤੇ ਕੋਈ ਨਾ ਕੋਈ ਬਿਆਨ ਦੇਣਾ, ਇਹ ਸਾਰਾ ਕੁਝ ਪੰਨੂ ਦੇ ਲੇਖੇ ਆਉਂਦਾ ਹੈ। ਇਹਨਾਂ ਚੀਜ਼ਾਂ ਦੇ ਲਈ ਉਹ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਹੈ। ਪਿੱਛੇ ਜਿਹੇ ਹੀ ਇੱਕ ਅਮਰੀਕਾ ਦੇ ਵਿੱਚੋਂ ਇਹ ਖਬਰਾਂ ਆਈਆਂ ਸਨ ਕਿ ਪੰਨੂ ਨੂੰ ਕਤਲ ਕਰਨ ਦੀ ਇੱਕ ਸਾਜ਼ਿਸ਼ ਘੜੀ ਗਈ ਹੈ, ਜਿਹਦੇ ਵਿੱਚ ਭਾਰਤ ਸਰਕਾਰ ਦੇ ਕੋਈ ਖੁਫੀਆ ਏਜੰਸੀ ਦਾ ਬੰਦਾ, ਉਹਦਾ ਨਾਮ ਸਾਹਮਣੇ ਆਇਆ ਸੀ। ਉਸ ਨਾਲ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਦੇ ਵਿੱਚ ਕਾਫੀ ਵੱਡੀ ਦਰਾੜ ਆਉਣ ਦੀ ਗੱਲ ਵੀ ਸਾਹਮਣੇ ਆਈ ਸੀ, ਲੇਕਿਨ ਉਸ ਨੂੰ ਨਜਿੱਠਣ ਦੀਆਂ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰ ਫੇਰ ਵੀ ਇਸ ਦਾ ਜਿਹੜਾ ਪੋਟੈਂਸ਼ੀਅਲ ਹੈ, ਉਹ ਜਿਵੇਂ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਖਰਾਬ ਹੋਏ ਸੀ, ਉਵੇਂ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਦੇ ਵਿੱਚ ਵੀ ਦਰਾਰ ਪਾਉਣ ਦੇ ਲਈ ਇੱਕ ਸ਼ਖਸ ਕਿਵੇਂ ਕਾਰਾਗਰ ਹੋ ਸਕਦਾ ਹੈ, ਉਸ ਦੀ ਮਿਸਾਲ ਸਾਹਮਣੇ ਆਈ ਹੈ। ਹੁਣ ਪੰਨੂ ਨੇ ਕੀ ਕੀਤਾ ਹੈ, ਕਿਹੜੀਆਂ ਐਕਟੀਵਿਟੀਜ਼ ਦੇ ਵਿੱਚ ਉਹ ਸ਼ਾਮਲ ਹੈ, ਕੀ ਉਹਨੇ ਅੱਤਵਾਦੀ ਕਾਰਵਾਈ ਕੀਤੀ ਹੈ, ਇਹਦਾ ਤਾਂ ਪਤਾ ਨਹੀਂ, ਲੇਕਿਨ ਜਿਵੇਂ ਮੈਂ ਦੱਸਿਆ, 92 ਤੋਂ ਵੱਧ FIRਾਂ ਉਹਦੇ ਖਿਲਾਫ ਕੱਟੀਆਂ ਗਈਆਂ ਨੇ। ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਉਹਦੇ ਖਿਲਾਫ ਕੇਸ ਦਰਜ ਕੀਤੇ ਗਏ ਨੇ। ਹੁਣ ਇਹਦੀ ਤੁਲਨਾ ਤੁਸੀਂ ਜੇ ਕਰਕੇ ਦੇਖੋ, ਇੱਕ ਪਾਸੇ ਜਰਨੈਲ ਸਿੰਘ ਭਿੰਡਰਾਂਵਾਲਾ ਹੈ, ਜਿਸ ਨੂੰ ਕਿ ਕਦੇ ਉਸ ਖਾਲਿਸਤਾਨੀ ਲੜਾਈ ਦਾ, ਉਸ ਅੱਤਵਾਦ ਦੇ ਦੌਰ ਦਾ ਮੋਹਰੀ ਬਣਾ ਕੇ, ਲੀਡਰ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਕਈ ਸਮਰਥਕ ਜਾਂ ਨੇਤਾ ਵੀ ਇਹ ਦਲੀਲਾਂ ਦਿੰਦੇ ਨੇ ਕਿ ਭਿੰਡਰਾਂ ਵਾਲੇ ਤੇ ਤਾਂ ਕੋਈ FIR ਹੀ ਦਰਜ ਨਹੀਂ ਸੀ, ਉਹਨੇ ਤਾਂ ਕਦੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਇਸ ਕਰਕੇ ਉਸ ਨੂੰ ਉਸ ਦੇ ਨਾਲ ਜੋੜ ਕੇ ਦੇਖਣਾ ਗਲਤ ਹੈ। ਦੂਜੇ ਪਾਸੇ ਹੀ ਇਹ ਪੰਨੂ ਹੈ, ਜਿਸ ਦੀ ਨਾ ਤਾਂ ਕੋਈ ਪਹਿਰਾਵਾ, ਸ਼ਕਲ, ਸੂਰਤ, ਕਿਸੇ ਪਾਸਿਓਂ ਵੀ ਉਹ ਉਸ ਆਈਡੀਓਲੋਜੀ ਦਾ ਸਮਰਥਨ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਸ ਦੇ ਖਿਲਾਫ 92 FIRਾਂ ਦਰਜ ਨੇ ਖਾਲਿਸਤਾਨ ਦੀ ਸਪੋਰਟ ਦੇ ਵਿੱਚ ਵੱਖ-ਵੱਖ ਅਪਰਾਧੀ ਗਤੀਵਿਧੀਆਂ ਕਰਨ। ਅੱਜ ਤੋਂ 5-10 ਸਾਲ ਬਾਅਦ ਇਤਿਹਾਸ ਵਿੱਚ ਉਸ ਨੂੰ ਕਿਸ ਤਰ੍ਹਾਂ ਦਿਖਾਇਆ ਜਾਏਗਾ, ਪਤਾ ਨਹੀਂ, ਕਿਉਂਕਿ ਸਾਡਾ ਜਿਹੜਾ ਪੰਜਾਬੀ ਕੌਮ ਹੈ ਜਾਂ ਸਿੱਖ ਲੋਕ ਹਾਂ ਅਸੀਂ, ਅਸੀਂ ਆਪਣੇ ਇਤਿਹਾਸ ਨੂੰ ਸਮਝਣ ਦੀ ਜਾਂ ਸੰਜੋਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਅਸੀਂ ਆਪਣੇ ਛੋਟੇ ਟਾਈਮ ਦਾ ਫਾਇਦਾ ਦੇਖਣ ਦੇ ਲਈ ਕਿ ਹੁਣ ਸਾਨੂੰ ਆਹ ਬਿਆਨ ਦੇਣ ਦਾ ਰਾਜਨੀਤਿਕ ਲਾਭ ਹੈ, ਅਸੀਂ ਕਿਸੇ ਲਈ ਕੁਝ ਵੀ ਸ਼ਬਦ ਵਰਤ ਦਿੰਦੇ ਹਾਂ, ਕਿਸੇ ਨੂੰ ਸ਼ਹੀਦ ਬਣਾ ਦਿੰਦੇ ਹਾਂ, ਕਿਸੇ ਨੂੰ ਅਸੀਂ ਅੱਤਵਾਦੀ ਬਣਾ ਦਿੰਦੇ ਹਾਂ, ਕਿਸੇ ਨੂੰ ਅਸੀਂ ਸਰਕਾਰ ਦਾ, ਏਜੰਸੀਆਂ ਦਾ ਟਾਊਟ ਬਣਾ ਦਿੰਦੇ ਹਾਂ, ਕਿਸੇ ਨੂੰ ਅਸੀਂ ਸ਼ਹੀਦ ਜਾਂ ਕੌਮ ਦਾ ਹੀਰਾ ਇਸ ਤਰ੍ਹਾਂ ਕਹਿ ਕੇ ਪੇਸ਼ ਕਰ ਦਿੰਦੇ ਹਾਂ। ਇਹ ਅਸੀਂ ਸਿਰਫ ਔਰ ਸਿਰਫ ਰਾਜਨੀਤਿਕ ਲਾਭ ਲੈਣ ਲਈ ਕਰਦੇ ਹਾਂ। ਅਸੀਂ ਉਸ ਦੇ ਦੂਰ ਦੇ ਨਿਕਲਣ ਵਾਲੇ ਪ੍ਰਭਾਵ ਕੀ ਹੋਣਗੇ, ਸਾਡੇ ਆਉਣ ਵਾਲੇ ਸਮੇਂ ਤੇ, ਸਾਡੇ ਨੌਜਵਾਨ ਤੇ, ਸਾਡੀ ਕੌਮ ਤੇ ਇਹਦਾ ਕੀ ਅਸਰ ਪਏਗਾ, ਇਹਦੇ ਬਾਰੇ ਬਿਲਕੁਲ ਵੀ ਨਹੀਂ ਸੋਚਦੇ। ਅਸੀਂ ਸਿਰਫ ਤੇ ਸਿਰਫ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਤੋਂ ਅੱਗੇ ਸਾਡੀ ਸੋਚ ਜਿਹੜੀ ਹੈ ਉਹ ਜਾਂਦੀ ਹੀ ਨਹੀਂ। ਇਹੀ ਸਾਰਾ ਕੁਝ ਇਸੇ ਲਈ ਹੋ ਰਿਹਾ ਹੈ ਕਿ ਪਿਛਲੇ 5-7 ਸਾਲ ਤੋਂ ਜੋ ਵੀ ਵਿਦੇਸ਼ਾਂ ਦੇ ਵਿੱਚ ਖਬਰਾਂ ਆ ਰਹੀਆਂ ਨੇ, ਜੋ ਵੀ ਘਟਨਾਵਾਂ ਹੋ ਰਹੀਆਂ ਨੇ, ਉਹ ਸਿੱਖਾਂ ਦੇ ਅਕਸ ਨੂੰ ਸਿਰਫ ਔਰ ਸਿਰਫ ਖਰੂਦੀ ਦੇ ਤੌਰ ਤੇ ਪੇਸ਼ ਕਰ ਰਹੀਆਂ ਨੇ। ਉਹ ਪੇਸ਼ ਇਹ ਨਹੀਂ ਕਿ ਕੋਈ ਜਾਣ ਬੁੱਝ ਕੇ ਏਜੰਸੀਆਂ ਪੇਸ਼ ਕਰ ਰਹੀਆਂ ਨੇ, ਅਸੀਂ ਉੱਥੇ ਅਜਿਹੇ ਕੰਮ ਕਰ ਰਹੇ ਹਾਂ, ਚਾਹੇ ਉਹ ਕਿਸਾਨੀ ਅੰਦੋਲਨ ਦੇ ਸਪੋਰਟ ਦੇ ਵਿੱਚ ਅਸੀਂ ਭਾਰਤੀ ਕੌਂਸਲੇਟਾਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਹੋਵੇ, ਜਿਸ ਨੇ ਅੱਗੇ ਜਾ ਕੇ ਅੱਗ ਲਾਉਣ ਦਾ, ਭੰਨ ਤੋੜ ਦਾ ਰੂਪ ਅਖਤਿਆਰ ਕਰ ਲਿਆ, ਚਾਹੇ ਅਸਟਰੇਲੀਆ, ਕੈਨੇਡਾ, UK ਜਾਂ ਅਮਰੀਕਾ ਦੇ ਵਿੱਚ ਇਹੀ ਦੂਤਾਵਾਸਾਂ ਦੇ ਜਾ ਕੇ ਭੰਨ ਤੋੜ ਕਰਨਾ ਹੋਵੇ, ਜਾਂ ਫਿਰ ਉੱਥੋਂ ਦੇ ਹਿੰਦੂ ਸੰਗਠਨਾਂ ਵੱਲੋਂ ਇਹਨਾਂ ਦਾ ਵਿਰੋਧ ਕੀਤੇ ਜਾਣਾ ਤੇ ਉੱਥੇ ਫਿਰ ਮੰਦਰਾਂ ਦੇ ਉੱਤੇ ਹਮਲਾ ਜਾਂ ਇਸ ਤਰ੍ਹਾਂ ਦੀਆਂ ਖਬਰਾਂ ਆਉਣਾ, ਉਹ ਉਹਨਾਂ ਦੇਸ਼ਾਂ ਦੇ ਵਿੱਚ ਆਪਣੇ ਆਪ ਨੂੰ ਉੱਥੋਂ ਦੀ ਰਾਜਨੀਤੀ ਦਾ ਰਿਪਰੈਜ਼ੈਂਟੇਟਿਵ ਕੌਣ ਹੈ, ਕੌਣ ਭਾਰਤ ਦੀ ਪ੍ਰਤੀਨਿਧਤਾ ਕਰਦਾ ਹੈ, ਸਿਰਫ ਉਸ ਦੀ ਲੜਾਈ ਹੈ। ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਬਹੁਤ ਪੁਰਾਣੇ ਸਮੇਂ ਤੋਂ ਪੰਜਾਬੀਆਂ ਦੀ ਬਹੁ ਗਿਣਤੀ ਵਸੀ ਹੋਈ ਸੀ, ਲੇਕਿਨ ਸਮੇਂ ਦੇ ਨਾਲ-ਨਾਲ ਉੱਥੇ ਬਾਕੀ ਸੂਬਿਆਂ ਤੋਂ ਵੀ ਬਹੁਤ ਜ਼ਿਆਦਾ ਜਿਹੜੀ ਲੋਕਾਂ ਦੀ ਗਿਣਤੀ ਹੈ, ਭਾਰਤੀਆਂ ਦੀ ਗਿਣਤੀ ਹੈ, ਉਹ ਇਹਨਾਂ ਦੇਸ਼ਾਂ ਦੇ ਵਿੱਚ ਪਹੁੰਚ ਗਈ ਹੈ। ਪਹਿਲਾਂ ਇਹਨਾਂ ਜਿਹੜੇ ਪੰਜਾਬ ਦੇ ਲੀਡਰ ਸੀ ਜਾਂ ਉੱਥੋਂ ਮੂਹਰੇ ਲੋਕ ਆਉਂਦੇ ਸੀ, ਜਿਹੜੇ ਉੱਥੇ ਦੀ ਰਾਜਨੀਤੀ ਦੇ ਵਿੱਚ ਹਿੱਸਾ ਲੈਂਦੇ ਸੀ, ਉਹ ਹੀ ਇਸ ਤਰ੍ਹਾਂ ਦੇ ਰਿਪਰੈਜ਼ੈਂਟੇਟਿਵ ਮੰਨੇ ਜਾਂਦੇ ਸੀ ਕਿ ਇਹੀ ਨੁਮਾਇੰਦਾ ਕਰਦੇ ਨੇ।
ਲੇਕਿਨ ਹੋਰਨਾਂ ਰਾਜਾਂ ਦੀ ਗਿਣਤੀ ਵਧਣ ਤੋਂ ਬਾਅਦ ਉਸ ਨੁਮਾਇੰਦਗੀ ਦੀ ਲੜਾਈ ਹੈ। ਉਸ ਨੁਮਾਇੰਦਗੀ ਦੀ ਲੜਾਈ ਦੇ ਵਿੱਚ ਕੋਈ ਆਪਣੇ ਆਪ ਨੂੰ ਖਾਲਿਸਤਾਨੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ, ਕੋਈ ਆਪਣੇ ਆਪ ਨੂੰ ਹਿੰਦੂ ਰਾਸ਼ਟਰਵਾਦੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਇਸ ਲੜਾਈ ਦੇ ਵਿੱਚ, ਇਸ ਰਾਜਨੀਤਿਕ ਲਾਹਾ ਲੈਣ ਦੇ ਵਿੱਚ, ਸਿਆਸੀ ਲੜਾਈ ਦੇ ਵਿੱਚ ਸਿੱਖ ਕੌਮ ਦਾ ਜਿਹੜਾ ਅਕਸ ਹੈ, ਉਸ ਨੂੰ ਰੋਲ ਕੇ ਰੱਖ ਦਿੱਤਾ ਗਿਆ ਹੈ। ਇਹ ਉਹਨਾਂ ਨੇ ਹੀ ਰੋਲਿਆ ਹੈ। ਇਹਨੂੰ ਕਿਸੇ ਏਜੰਸੀ ਦੀ ਸਾਜ਼ਿਸ਼ ਦੱਸਣਾ ਕੋਈ ਸਿਆਣਪ ਨਹੀਂ ਹੋਵੇਗੀ। ਜ਼ਮੀਨ ਤੇ ਜੋ ਹਰਕਤਾਂ ਹੁੰਦੀਆਂ ਨੇ, ਉਹ ਸਾਡੀ ਕੌਮ ਦੇ ਲੋਕ ਹੀ ਕਰ ਰਹੇ ਨੇ, ਕੋਈ ਹੋਰ ਨਹੀਂ ਕਰ ਰਿਹਾ। ਸੋ ਇਹ ਸਾਡੀ ਆਦਤ ਹੈ ਕਿ ਅਸੀਂ ਬਲੇਮ ਕਿਸੇ ਹੋਰ ਨੂੰ ਕਰ ਦਿੰਦੇ ਹਾਂ, ਇਲਜ਼ਾਮ ਕਿਸੇ ਹੋਰ ਤੇ ਲਾ ਦਿੰਦੇ ਹਾਂ, ਆਪਣੇ ਜਿਹੜੇ ਐਕਸ਼ਨ ਨੇ ਉਹਨਾਂ ਦੀ ਜ਼ਿੰਮੇਵਾਰੀ ਕਦੇ ਵੀ ਨਹੀਂ ਚੱਕਦੇ। ਲੋੜ ਹੈ ਕਿ ਅਸੀਂ ਮਿਸਾਲ ਜਿਹੜੀ ਹੈ ਪਹਿਲਾਂ ਸਾਡੇ ਪੁਰਾਣੇ ਜਿਹੜੇ ਬਜ਼ੁਰਗਾਂ ਨੇ ਪੇਸ਼ ਕੀਤੀ ਸੀ ਜਾਂ ਬਣਾ ਕੇ ਰੱਖੀ ਸੀ ਕਿ ਪੰਜਾਬੀ ਇੱਕ ਮਿਹਨਤਕਸ਼ ਕੌਮ ਨੇ, ਉਹ ਜਿੱਥੇ ਵੀ ਜਾਂਦੇ ਨੇ ਉੱਥੇ ਆਪਣੀ ਮਿਹਨਤ ਦੇ ਨਾਲ ਉਸ ਜਗ੍ਹਾ ਦੀ ਨੁਹਾਰ ਬਦਲ ਕੇ ਰੱਖ ਦਿੰਦੇ ਨੇ। ਪਹਿਲਾਂ ਸਾਡਾ ਜਿਹੜਾ ਅਕਸ ਸੀ, ਉਹ ਇਸ ਤਰ੍ਹਾਂ ਦਾ ਅਕਸ ਸੀ। ਫੇਰ ਹੌਲੀ ਹੌਲੀ ਆਉਂਦਾ ਆਉਂਦਾ ਖਾਲਸਾ ਏਡ ਦੇ ਰਵੀ ਸਿੰਘ ਖਾਲਸਾ ਵਜੋਂ ਕਾਫੀ ਪ੍ਰਸਿੱਧੀ ਮਿਲੀ। ਉੱਥੇ ਵੀ ਅਕਸ ਜਿਹੜਾ ਹੈ ਪੋਜ਼ਿਟਿਵ ਸੀ। ਇਹ ਦਿਖਾਇਆ ਜਾਂਦਾ ਸੀ ਕਿ ਜਿਹੜੇ ਸਿੱਖ ਕੌਮ ਹੈ, ਉਹ ਕਿਤੇ ਵੀ, ਕੋਈ ਵੀ ਜਿੱਥੇ ਵੀ ਪ੍ਰੋਬਲਮ ਆਈ ਹੋਵੇ, ਕੋਈ ਸਮੱਸਿਆ ਆਈ ਹੋਵੇ, ਜਿੱਥੇ ਹਾਲਾਤ ਬਹੁਤ ਮਾੜੇ ਨੇ, ਉੱਥੇ ਮਦਦ ਦੇ ਲਈ ਸਭ ਤੋਂ ਪਹਿਲਾਂ ਪਹੁੰਚਦੇ ਨੇ। ਲੇਕਿਨ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਅਕਸ ਖਰਾਬ ਹੋ ਕੇ, ਜਿਵੇਂ ਮੈਂ ਪਹਿਲਾਂ ਕਿਹਾ, ਦੰਗਈ, ਭੰਨ ਤੋੜ ਕਰਨ ਵਾਲੇ, ਹਿੰਸਾ ਦੇ ਵਿੱਚ ਸ਼ਾਮਿਲ ਹੋਣ ਵਾਲੇ ਕੱਟੜਪੰਥੀਆਂ ਦਾ ਬਣ ਕੇ ਰਹਿ ਗਿਆ ਹੈ। ਉਸ ਨੂੰ ਸੁਧਾਰਨ ਦੀ ਲੋੜ ਹੈ। ਜੇ ਅਸੀਂ ਇੱਕ ਪਾਸੇ ਤਾਂ ਸਾਡੀ ਗਿਣਤੀ ਬਾਹਰ ਜਾਣ ਵਾਲਿਆਂ ਦੀ ਬਹੁਤ ਜ਼ਿਆਦਾ ਵੱਧ ਰਹੀ ਹੈ, ਦੂਜੇ ਪਾਸੇ ਸਾਡੇ ਅਕਸ ਨੂੰ ਢਾਹ ਲੱਗ ਰਹੀ ਹੈ। ਕਿੱਥੇ ਕੱਟੜਪੰਥੀਆਂ ਦੇ ਵਿੱਚ ਕਦੇ ਵੀ ਸਿੱਖ ਕੌਮ ਨੂੰ ਨਹੀਂ ਗਿਣਿਆ ਜਾਂਦਾ ਸੀ, ਹੁਣ ਬਾਹਰਲੇ ਦੇਸ਼ਾਂ ਵਿੱਚ ਉਹਨਾਂ ਗ੍ਰਹਿ ਵਿਭਾਗ ਦੀਆਂ ਖੁਫੀਆ ਰਿਪੋਰਟਾਂ ਦੇ ਵਿੱਚ ਸਿੱਖਾਂ ਨੂੰ ਕੱਟੜਵਾਦੀ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਹੈ। ਉੱਥੋਂ ਦੇ ਲਈ ਇਹ ਖਤਰਾ ਬਣ ਗਏ ਨੇ, ਇਹ ਦਰਸਾਇਆ ਜਾ ਰਿਹਾ ਹੈ। ਸੋ ਜੇ ਅਸੀਂ ਆਪਣੇ ਅਗਲੇ ਨੌਜਵਾਨਾਂ ਦਾ, ਆਪਣੀ ਅਗਲੀ ਪੀੜ੍ਹੀ ਦਾ ਕੁਝ ਭਲਾ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੇ ਨਿੱਜੀ ਸਿਆਸੀ ਸਵਾਰਥਾਂ ਤੋਂ ਉੱਪਰ ਉੱਠਣ ਦੀ ਲੋੜ ਹੈ। ਪੂਰੀ ਕੌਮ ਦਾ ਅਕਸ ਜਿਹੜਾ ਅਸੀਂ ਖਰਾਬ ਕੀਤਾ ਹੈ, ਉਸ ਨੂੰ ਠੀਕ ਕਰਨ ਦੀ, ਉਸ ਨੂੰ ਸੁਧਾਰਨ ਦੀ ਲੋੜ ਹੈ, ਤਾਂ ਕਿ ਕੁਝ ਅਜਿਹੇ ਰੋਲ ਮਾਡਲ ਸਾਹਮਣੇ ਆਉਣ ਜੋ ਸਾਡੇ ਨੌਜਵਾਨਾਂ ਦੇ ਲਈ ਪ੍ਰੇਰਨਾ ਦਾ ਸਰੋਤ ਬਣਨ, ਨਾ ਕਿ ਕਿਸੇ ਹੇਟ ਦਾ, ਕਿਸੇ ਨਫ਼ਰਤ ਦਾ ਜਾਂ ਕਿਸੇ ਮਜ਼ਾਕ ਦਾ ਪਾਤਰ ਬਣਨ। ਇਹ ਸਮੇਂ ਦੀ ਮੰਗ ਹੈ, ਇਹੀ ਸਮੇਂ ਦੀ ਲੋੜ ਹੈ, ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।